ਦਾ NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz ਤੇ। ਦਰਸ਼ਕੋ, ਚੋਣਾਂ ਦਾ ਮੌਸਮ ਚੱਲ ਰਿਹਾ ਤੇ ਵੱਖ-ਵੱਖ ਜਿਹੜੇ ਬਿਆਨ ਨੇ ਲੀਡਰਾਂ ਵੱਲੋਂ ਦਿੱਤੇ ਜਾ ਰਹੇ ਨੇ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਦਲ ਬਦਲੀ ਹੋ ਰਹੀ ਆ ਤੇ ਉਹ ਵੀ ਇੱਕ ਅਚੰਭਾ ਪੈਦਾ ਕਰਨ ਵਾਲੀ ਆ ਕਿ ਏਡੇ ਵੱਡੇ ਪੱਧਰ ਤੇ ਜਿਹੜੀ ਦਲ ਬਦਲੀ, ਤੇ ਲੋਕ ਖੁਦ ਵੋਟਰ ਵੀ ਜਿਹੜੇ ਹੈਰਾਨ ਨੇ ਕਿ ਕਿਸ ਪਾਸੇ ਨੂੰ ਜਿਹੜਾ ਵਾ ਮੋੜਾ ਕੱਟਿਆ ਜਾਵੇ। ਤੇ ਜੇ ਆਪਾਂ ਗੱਲ ਕਰੀਏ ਕੇਂਦਰੀ ਸਰਕਾਰ ਦੀ, ਉਹਨਾਂ ਦੇ ਕਈ ਕਾਨੂੰਨ, ਜਿਸ ਤਰ੍ਹਾਂ ਨਾਗਰਿਕਤਾ ਜਿਹੜਾ ਸੋਧ ਕਾਨੂੰਨ ਸੀਗਾ, ਉਹ ਵੀ ਵਿਵਾਦਾਂ ਦੇ ਘੇਰੇ ਦੇ ਵਿੱਚ ਆ। ਤੇ ਪੱਛਮੀ ਬੰਗਾਲ ਦੇ ਮੁੱਖ ਮੰਤਰੀ ਮਮਤਾ ਬਨਰਜੀ ਦਾ ਕਹਿ ਚੁੱਕੀ ਆ ਕਿ ਮੈਂ ਆਪਣੇ ਜੀਂਦਿਆਂ ਜੀ ਉਸ ਨੂੰ ਲਾਗੂ ਬੰਗਾਲ ਦੇ ਵਿੱਚ ਨਹੀਂ ਹੋਣ ਦਿਆਂਗੀ। ਹੋਰ ਵੀ ਕਈ ਪਾਸੋਂ ਜਿਹੜੀਆਂ ਵਿਰੋਧ ਦੀਆਂ ਆਵਾਜ਼ਾਂ ਨੇ ਉਹ ਉੱਠ ਰਹੀਆਂ ਨੇ। ਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਕੱਲ੍ਹ ਬਿਆਨ ਦਿੱਤਾ ਕਿ ਭਾਰਤ ਦੇ ਵਿੱਚ ਜਿਹੜਾ ਰਾਮ ਰਾਜ ਸ਼ੁਰੂ ਹੋ ਚੁੱਕਿਆ ਤੇ ਇਸ ਨੂੰ ਕੋਈ ਨਹੀਂ ਰੋਕ ਸਕਦਾ। ਤੇ ਇਹ ਵੀ ਇੱਕ ਬਿਆਨ ਜਿਹੜਾ ਬੜਾ ਵਿਵਾਦਪੂਰਨ ਆ, ਕਿਉਂਕਿ ਜਿਹੜਾ ਰਾਮ ਰਾਜ ਆ ਇੱਕ ਧਰਮ ਦੇ ਨਾਲ ਜੁੜਿਆ ਹੋਇਆ ਤੇ ਭਾਰਤ ਦੇਸ਼ ਸਾਰਿਆਂ ਧਰਮਾਂ ਦਾ, ਸਾਰੀਆਂ ਕੌਮਾਂ ਦਾ ਇੱਕ ਸਾਂਝਾ ਜਿਹੜਾ ਪਲੇਟਫਾਰਮ ਆ, ਸਾਂਝਾ ਦੇਸ਼ ਆ, ਤੇ ਇਸ ਨੂੰ ਇੱਕ ਧਰਮ ਦੇ ਨਾਲ ਜੋੜ ਕੇ ਜਿਹੜਾ ਦੇਖਣਾ ਭਾਵੇਂ BJP ਕੋਸ਼ਿਸ਼ ਕਰ ਰਹੀ ਆ, ਪਰ ਇਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਰਹਿੰਦੇ ਨੇ। ਤੇ ਰਾਮ ਰਾਜ ਸ਼ੁਰੂ ਹੋ ਚੁੱਕਿਆ, ਉਹ ਰਾਮ ਰਾਜ ਕਿਹੋ ਜਿਹਾ ਹੋਏਗਾ ਤੇ ਉਸ ਦੀਆਂ ਜਿਹੜੀਆਂ ਕਹਾਣੀਆਂ, ਸਟੋਰੀਆਂ ਆਪਾਂ ਸੁਣਦੇ ਹਾਂ ਤੇ ਕਈ ਵਾਰ ਅਚੰਭਾ ਵੀ ਹੁੰਦਾ ਕਿ ਉਸੇ ਤਰ੍ਹਾਂ ਹੀ ਰਾਜ ਜਿਹੜਾ ਵਾ ਚਲਾਇਆ ਜਾਵੇਗਾ ਜਿਸ ਤਰ੍ਹਾਂ ਉਹਨਾਂ ਸਮਿਆਂ ਦੇ ਵਿੱਚ ਚੱਲਦਾ, ਕਿਉਂਕਿ ਹੁਣ ਸਮੇਂ ਬਦਲ ਚੁੱਕੇ ਨੇ। ਸਮੇਂ ਦੇ ਬਦਲਦੇ ਹਾਲਾਤਾਂ ਦੇ ਨਾਲ ਜਿਹੜਾ ਮਨੁੱਖ ਨੂੰ ਬਦਲਣਾ ਪੈਂਦਾ, ਕਈ ਤਬਦੀਲੀਆਂ ਵੀ ਕਰਨੀਆਂ ਪੈਂਦੀਆਂ ਤੇ ਬੜਾ ਕੁਝ ਜਿਹੜਾ ਵਾ ਬਦਲਣਾ ਪੈਂਦਾ ਸਮੇਂ-ਸਮੇਂ ਦੇ ਨਾਲ। ਹੁਣ ਉਹਨਾਂ ਨੇ ਇੱਕ ਨਾਲ ਹੋਰ ਗੱਲ ਕਹੀ ਆ, ਜਿਵੇਂ ਨਾਗਰਿਕਤਾ ਸੋਧ ਕਾਨੂੰਨ ਸੀ, ਉਹ ਵੀ ਵਿਵਾਦਾਂ ਦੇ ਘੇਰੇ ਦੇ ਵਿੱਚ ਆ। ਜਿਸ ਤਰ੍ਹਾਂ ਬੰਗਾਲ ਦੀ ਮੁੱਖ ਮੰਤਰੀ ਮਮਤਾ ਬਨਰਜੀ ਕਹਿ ਚੁੱਕੀ ਆ ਕਿ ਮੈਂ ਜੀਂਦੇ ਜੀ ਉਸ ਨੂੰ ਲਾਗੂ ਨਹੀਂ ਹੋਣ ਦੇਵਾਂਗੀ, ਮਰ ਭਾਵੇਂ ਜਾਵਾਂ। ਇਹੋ ਜਿਹੇ ਬਿਆਨ ਵੀ ਦਿੱਤੇ ਗਏ ਨੇ। ਹੋਰ ਵੀ ਵਿਰੋਧ ਦੀਆਂ ਜਿਹੜੀਆਂ ਆਵਾਜ਼ਾਂ ਨੇ ਉਹ ਉੱਠ ਰਹੀਆਂ। ਤੇ ਇੱਕ ਸੀਗਾ ਯੂਨੀਫਾਰਮ ਸਿਵਲ ਕੋਡ, ਤੇ ਰਾਜਨਾਥ ਸਿੰਘ ਨੇ ਬੜੀ ਉੱਚੀ ਬਾਂਹ ਕਰਕੇ ਕਿਹਾ ਸੀ ਅਸੀਂ ਉਸ ਨੂੰ ਲਾਗੂ ਕਰਾਂਗੇ। ਹੁਣ ਮਸਲਾ ਇਹ ਉੱਠਦਾ ਕਿ ਕਿਹੋ ਜਿਹਾ ਉਹ ਹੋਏਗਾ ਯੂਨੀਫਾਰਮ, ਕਿਉਂਕਿ ਭਾਰਤ ਦੇ ਵਿੱਚ ਕਈ ਧਰਮਾਂ ਦੇ ਲੋਕ ਵੱਸਦੇ ਨੇ, ਹਿੰਦੂ ਧਰਮ ਵੀ ਆ, ਸਿੱਖ ਧਰਮ ਆ, ਮੁਸਲਮਾਨ, ਬੋਧੀ, ਜੈਨੀ, ਈਸਾਈ, ਕਈ ਤਰ੍ਹਾਂ ਦੇ ਪਰਸ਼ੀਅਨ, ਕਈ ਤਰ੍ਹਾਂ ਦੇ ਧਰਮਾਂ ਦੇ ਲੋਕ ਰਹਿੰਦੇ ਨੇ। ਫਿਰ ਵੱਖ-ਵੱਖ ਇਲਾਕਿਆਂ ਦੇ ਵੱਖ-ਵੱਖ ਪਹਿਰਾਵੇ ਨੇ। ਹੁਣ ਜੰਮੂ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਭਾਰਤ ਆ ਤੇ ਇਸ ਦੇ ਜਿਹੜੇ ਵੱਖ-ਵੱਖ ਲੋਕ ਨੇ, ਕਸ਼ਮੀਰ ਤੋਂ ਹੀ ਸ਼ੁਰੂ ਹੋ ਜਾਓ, ਕਸ਼ਮੀਰੀਆਂ ਦਾ ਆਪਣਾ ਵੱਖਰਾ ਪਹਿਰਾਵਾ ਵਾ, ਹਿਮਾਚਲ ਦਾ ਆਪਣਾ ਵੱਖਰਾ ਪਹਿਰਾਵਾ ਵਾ, ਪੰਜਾਬ ਦਾ ਵੱਖਰਾ ਵਾ, ਰਾਜਸਥਾਨ ਦਾ ਵੱਖਰਾ ਵਾ, ਅੱਗੇ ਬਿਹਾਰ, ਯੂਪੀ ਉਧਰ ਚਲੇ ਜਾਓ, ਅੱਗੇ ਗਾਂਹ ਮਿਜ਼ੋਰਮ, ਮੇਘਾਲਿਆ ਵੱਲ ਉਧਰ ਚਲੇ ਜਾਓ ਵੱਖਰਾ ਵਾ, ਤਾਮਿਲਨਾਡੂ, ਕੇਰਲਾ ਵਾਲਿਆਂ ਦੇ ਵੱਖਰੇ ਰੀਤੀ ਰਿਵਾਜਾਂ ਨੇ, ਵੱਖਰੇ ਪਹਿਰਾਵੇ ਨੇ। ਤੇ ਹੁਣ ਜਿਹੜੇ ਸਿੱਖ ਧਰਮ ਆ ਉਹਦਾ ਇੱਕ ਵੱਖਰਾ ਵਾ, ਸਿੱਖਾਂ ਦਾ ਇੱਕ ਵੱਖਰਾ ਸਿਵਲ ਕੋਡ ਆ। ਸਿੱਖ ਜਿਹੜੇ ਉਹਨਾਂ ਦੀ ਵਰਦੀ ਵੱਖਰੀ ਆ, ਉਹਨਾਂ ਸਿਰ ਤੇ ਦਸਤਾਰ ਸਜਾਉਣੀ ਹੁੰਦੀ ਆ, ਜਿਹੜਾ ਉਹਨਾਂ ਦਾ ਚੋਲਾ, ਜਿਹੜੇ ਸਾਰੇ ਜਿਹੜੇ ਸਿੰਘ ਨੇ, ਸਿੰਘ ਸਜ ਜਾਂਦੇ ਨੇ ਸਿੱਖ ਧਰਮ ਦੇ ਵਿੱਚ, ਉਹਨਾਂ ਦਾ ਆਪਣਾ ਵੱਖਰਾ ਜਿਹੜਾ ਵਿਧੀ ਵਿਧਾਨ ਆ, ਉਹਨਾਂ ਦਾ ਆਪਣਾ ਬਾਣੇ ਦੇ ਨਾਲ ਹੀ ਜਿਹੜੇ ਸ਼ਸਤਰ ਵੀ ਜੁੜੇ ਹੋਏ ਨੇ। ਤੇ ਇੱਕ ਜਿਹੜਾ ਇੱਕ ਯੂਨੀਫਾਰਮ ਸਿਵਲ ਕੋਡ ਭਾਰਤ ਦੇ ਵਿੱਚ ਲਾਗੂ ਹੋਣਾ ਮੈਨੂੰ ਨਹੀਂ ਲੱਗਦਾ ਇਹ ਹੋ ਸਕਦਾ, ਕਿਉਂਕਿ ਵੱਖ-ਵੱਖ ਤਰ੍ਹਾਂ ਦੇ ਲੋਕ ਰਹਿੰਦੇ ਨੇ, ਉਹਨਾਂ ਨੂੰ ਕਿੱਧਰ ਕੱਢੋਗੇ, ਕੀ ਕਰੋਗੇ ਉਹਨਾਂ ਦਾ? ਜਾਂ ਤਾਂ ਇਹ ਵਿੱਚ ਸੰਵਿਧਾਨ ਦੇ ਵਿੱਚ ਹੋਵੇ ਕਿ ਜ਼ਰੂਰੀ ਨਹੀਂ, ਜਿਸ ਤਰ੍ਹਾਂ ਦਾ ਕੋਈ ਮਰਜ਼ੀ ਪਾਦਾ ਤਾਂ ਫਿਰ ਲੋੜ ਕੀ ਆ, ਜਿਸ ਤਰ੍ਹਾਂ ਦਾ ਮਰਜ਼ੀ ਕੋਈ ਪਹਿਰਾਵਾ ਪਾ ਸਕਦਾ ਫਿਰ ਲੋੜ ਕੀ ਆ? ਇਹ ਵੱਡੀ ਵੱਡੀ ਸੋਚਣ ਤੇ ਸਮਝਣ ਦੀ ਗੱਲ ਆ। ਤੇ ਜਿਹੜੀ ਰਾਜਨਾਥ ਸਿੰਘ ਨੇ ਇਹਨਾਂ ਦਿਨਾਂ ਦੇ ਵਿੱਚ ਰਾਮ ਰਾਜ ਦੀ ਗੱਲਬਾਤ ਕੀਤੀ ਆ, ਉਹ ਵੀ ਜਿਹੜੇ ਚਾਰੇ ਪਾਸਿਓਂ ਉਹ ਸਾਰੇ ਉਹਦੇ ਲੋਕ ਹੱਕ ਦੇ ਵਿੱਚ ਨਹੀਂ ਹੈ। ਤੇ ਜਿਹੜਾ ਸਿਵਲ ਕੋਡ ਆ, ਯੂਨੀਫਾਰਮ ਸਿਵਲ ਕੋਡ ਆ, ਇਹ ਤਾਂ ਖਾਸ ਕਰਕੇ ਹੀ ਹੈ ਇਹ ਵਾਦ ਵਿਵਾਦ ਵਾਲਾ ਬਿਆਨ ਆ, ਕਿਉਂਕਿ ਲੀਡਰਾਂ ਨੂੰ ਆਦਤ ਹੁੰਦੀ ਆ ਵੋਟਾਂ ਲੈਣ ਵਾਸਤੇ ਵੀ ਇੱਕ ਅਸੀਂ ਫਿਰਕੇ ਨੂੰ ਨਾਲ ਜੋੜਨਾ ਜਾਂ ਇੱਕ ਧਰਮ ਨੂੰ ਨਾਲ ਜੋੜਨਾ ਵਾ। ਇਹ ਇੱਕ ਫੁਲਵਾੜੀ ਆ ਭਾਰਤ, ਵੱਖ-ਵੱਖ ਤਰ੍ਹਾਂ ਦੇ ਫੁੱਲ ਨੇ ਇਹਦੇ ਵਿੱਚ ਖਿੜੇ ਹੋਏ। ਤੇ ਜੇ ਕਹੋਗੇ ਕਿ ਇੱਕ ਤਰ੍ਹਾਂ ਦੇ ਫੁੱਲ ਹੋਣ, ਬਾਕੀ ਫੁੱਲ ਇੱਥੇ ਅਸੀਂ ਰਹਿਣ ਨਹੀਂ ਦੇਣੇ, ਤੇ ਫਿਰ ਦੇਸ਼ ਦੇ ਹਾਕਮਾਂ ਦੀ ਮਰਜ਼ੀ ਆ, ਆਪਾਂ ਤਾਂ ਕੁਛ ਨਹੀਂ ਨਾ ਕਹਿ ਸਕਦੇ। ਹੁਣ ਵੇਖੋ, ਹਰੇਕ ਸੱਭਿਆਚਾਰ ਦਾ ਆਪਣਾ ਆਪਣਾ ਪਿਛੋਕੜ ਆ, ਆਪਣਾ ਆਪਣਾ ਇਤਿਹਾਸ ਆ, ਉਸ ਨੂੰ ਭੁੱਲਿਆ ਨਹੀਂ ਜਾ ਸਕਦਾ, ਉਸ ਨੂੰ ਛੱਡਿਆ ਨਹੀਂ ਜਾ ਸਕਦਾ। ਹੁਣ ਜੇ ਕਸ਼ਮੀਰ ਦੇ ਲੋਕਾਂ ਨੂੰ ਕਹੋਗੇ ਤੁਸੀਂ ਪੰਜਾਬੀਆਂ ਵਾਲਾ ਡਰੈਸ ਪਾਓ ਤੇ ਨਹੀਂ ਪਾਉਣਗੇ, ਉਹਨਾਂ ਵਾਸਤੇ ਮੁਸ਼ਕਿਲ ਵੀ ਆਏਗੀ। ਇਸੇ ਤਰ੍ਹਾਂ ਹੀ ਜੇ ਪੰਜਾਬੀਆਂ ਨੂੰ ਕਹੋਗੇ ਕਿ ਆਪਣਾ ਤੁਸੀਂ ਵਿਰਸਾ ਛੱਡੋ, ਕਦੀ ਵੀ ਨਹੀਂ, ਜਾਨ ਤਾਂ ਚਲੀ ਜਾਊਗੀ ਪਰ ਆਪਣਾ ਪਹਿਰਾਵਾ ਨਹੀਂ ਛੱਡਣਗੇ। ਇਸੇ ਤਰ੍ਹਾਂ ਹੀ ਰਾਜਸਥਾਨ ਦੇ ਲੋਕਾਂ ਨੇ ਹੁਣ ਪੱਗ ਸਿੱਖ ਵੀ ਬੰਨ੍ਹਦੇ ਨੇ, ਪੱਗ ਰਾਜਸਥਾਨ ਵਾਲੇ ਵੀ ਬੰਨ੍ਹਦੇ ਨੇ, ਪੱਗ ਹਿਮਾਚਲ ਵਾਲੇ ਵੀ ਕਈ ਬੰਨ੍ਹਦੇ ਨੇ। ਉਹਨਾਂ ਦੀਆਂ ਪੱਗਾਂ ਬੰਨ੍ਹਣ ਦੇ ਵਿੱਚ ਵੀ ਵੱਖੋ ਵੱਖਰਾ ਢੰਗ ਤਰੀਕਾ, ਉਹਨਾਂ ਦਾ ਅਲੱਗ ਅੰਦਾਜ਼ ਆ, ਸਿੱਖਾਂ ਦਾ ਅਲੱਗ ਅੰਦਾਜ਼ ਆ।
ਇਸ ਕਰਕੇ ਸਾਰਿਆਂ ਨੂੰ ਇੱਕੇ ਥਾਂ ਨਹੀਂ ਜੋੜਿਆ ਜਾ ਸਕਦਾ, ਇੱਕੇ ਥਾਂ ਨਹੀਂ ਬੰਨਿਆ ਜਾ ਸਕਦਾ। ਸੋ ਇਹ ਤਾਂ ਸਮੇਂ ਦੀਆਂ ਸਰਕਾਰਾਂ ਨੂੰ ਸੋਚਣ ਦੀ ਲੋੜ ਹੈਗੀ ਆ ਕਿ ਜੇ ਬਿਆਨ ਜਿਹੜੇ ਬੇਤੁਕੇ ਆ, ਭਾਵੇਂ ਉਹਨਾਂ ਦੀ ਕੋਈ ਲੋੜ ਨਹੀਂ ਹੁੰਦੀ, ਖਾਸ ਕਰਕੇ ਇਹਨਾਂ ਵੋਟਾਂ ਵਾਲੇ ਦਿਨਾਂ ਦੇ ਵਿੱਚ, ਤੇ ਪਰ ਦਿੱਤੇ ਜਾਂਦੇ ਨੇ। ਸਾਰੀਆਂ ਪਾਰਟੀਆਂ ਦੇ ਲੀਡਰ ਦੇ ਰਹੇ ਨੇ, ਆਪੋ ਆਪਣਾ ਵੋਟ ਬੈਂਕ ਜਿਹੜਾ ਪੱਕਾ ਕਰ ਰਹੇ ਨੇ ਤੇ ਭਾਰਤੀ ਜਨਤਾ ਪਾਰਟੀ ਆਪਣਾ ਵੋਟ ਬੈਂਕ ਪੱਕਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਰੱਖਿਆ ਮੰਤਰੀ ਰਾਜਨਾਥ ਸਿੰਘ ਸੁਲਝੇ ਹੋਏ ਇਨਸਾਨ ਗਿਣੇ ਜਾਂਦੇ ਨੇ, ਸੁਲਝੇ ਹੋਏ ਉਹਨਾਂ ਨੂੰ ਸਮਝਿਆ ਜਾਂਦਾ ਕਿ ਬੜਾ ਉਹ ਸੋਚ ਸਮਝ ਕੇ ਬਿਆਨ ਦਿੰਦੇ ਨੇ। ਪਰ ਇਹਨਾਂ ਦਿਨਾਂ ਦੇ ਵਿੱਚ ਵੀ ਆਉਣ ਵਾਲੇ 5 ਸਾਲਾਂ ਦੇ ਵਿੱਚ ਅਸੀਂ ਜਿਹੜਾ ਯੂਨੀਫਾਰਮ ਸਿਵਲ ਕੋਡ ਆ ਉਹ ਲਾਗੂ ਕਰਾਂਗੇ, ਤੇ ਮੈਨੂੰ ਲੱਗਦਾ ਵੀ ਇਹ ਜਿਹੜੀਆਂ ਹਵਾ ਦੇ ਵਿੱਚ ਹੀ ਗੱਲਾਂ ਹੁੰਦੀਆਂ ਨੇ, ਘੱਟੋ ਘੱਟ ਭਾਰਤ ਦੇ ਵਿੱਚ ਅਜਿਹੀ ਗੱਲ ਹੋਣੀ ਅਸੰਭਵ ਆ, ਕਿਉਂਕਿ ਤੁਸੀਂ ਪਹਿਰਾਵਾ ਜਿਹੜਾ ਵਾ ਇਹ ਇੱਕ ਦੂਜੇ ਸੱਭਿਆਚਾਰ ਦੇ ਉੱਤੇ ਤੁਸੀਂ ਲੱਦ ਨਹੀਂ ਸਕਦੇ, ਜ਼ਬਰਦਸਤੀ ਥੋਪ ਨਹੀਂ ਸਕਦੇ। ਇਹ ਅਮਰੀਕਾ ਕੈਨੇਡਾ ਤਾਂ ਹੈ ਨਹੀਂ ਕਿ ਸਾਰਿਆਂ ਨੇ ਪੈਂਟਾਂ ਕਮੀਜ਼ ਹੀ ਪਾਉਣੇ ਨੇ, ਸਾਰਿਆਂ ਦਾ ਪਹਿਰਾਵਾ ਇੱਕੋ ਜਿਹਾ ਵਾ। ਹਾਂ, ਉਹਨਾਂ ਦੇਸ਼ਾਂ ਦੇ ਵਿੱਚ ਤਾਂ ਹੋ ਸਕਦੀ, ਉੱਥੇ ਤਾਂ ਸਮੱਸਿਆ ਹੀ ਕੋਈ ਨਹੀਂ ਕਿ ਬਹੁਤੇ ਪੈਂਟ ਕਮੀਜ਼ ਪਾਉਂਦੇ ਆ, ਕੱਪੜੇ ਦੀ ਨਾ ਪਾਊ ਤਾਂ ਅਗਲਾ ਜੀਨ ਦੀ ਪਾ ਲੂ, ਲਗਭਗ ਇੱਕੋ ਜਿਹਾ ਹੀ ਆ, ਉਹਦੇ ਵਿੱਚ ਥੋੜ੍ਹਾ ਬਹੁਤਾ ਫਰਕ ਹੋ ਸਕਦਾ ਵਾ। ਤੇ ਪਰ ਜਿਹੜਾ ਭਾਰਤ ਦੇਸ਼ ਹੈ ਨਾ, ਇਹ ਬਹੁ ਰੰਗੀ ਫੁਲਵਾੜੀ ਹੈ ਤੇ ਇਹਨੂੰ ਬਹੁ ਰੰਗੀ ਹੀ ਰਹਿਣ ਦਿੱਤਾ ਜਾਣਾ ਚਾਹੀਦਾ। ਤੇ ਜਦੋਂ ਵੀ ਕਿਸੇ ਨੇ ਇੱਕ ਰੰਗੀ ਕੋਸ਼ਿਸ਼ ਕਰਤੀ ਤਾਂ ਹਮੇਸ਼ਾ ਹੀ ਦੇਸ਼ ਦੇ ਵਿੱਚ ਬਗਾਵਤਾਂ ਹੋ ਜਾਂਦੀਆਂ। ਔਰੰਗਜ਼ੇਬ ਜਿਹੜਾ ਇਹ ਚਾਹੁੰਦਾ ਸੀਗਾ ਕਿ ਮੈਂ ਸਾਰੇ ਮੁਸਲਮਾਨ ਹੀ ਬਣਾ ਦੇਣੇ ਨੇ, ਬਾਕੀ ਕੋਈ ਧਰਮ ਨਹੀਂ ਰਹਿਣ ਦੇਣਾ, ਤੇ ਉਹਨੂੰ ਵੀ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਆਪਣੀ ਕੁਰਬਾਨੀ ਕਰਨੀ ਪਈ, ਆਪਣਾ ਸਰੀਰ ਦਾਨ ਕਰਨਾ ਪਿਆ, ਦਿੱਲੀ ਦੇ ਵਿੱਚ ਆਪਣੇ ਸਿੰਘਾਂ ਦੇ ਨਾਲ ਜਾ ਕੇ ਜਿਹੜੀ ਸ਼ਹਾਦਤ ਦਿੱਤੀ। ਤੇ ਅਸੀਂ ਹਿੰਦੂ ਜ਼ਬਰਦਸਤੀ ਜਿਹੜੇ ਮੁਸਲਮਾਨ ਨਹੀਂ ਬਣਾਉਣ ਦੇਣੇ, ਆਪਣੀ ਸ਼ਹਾਦਤ ਦੇ ਦਿੱਤੀ। ਬੜਾ ਵੱਡਾ ਆਪਣੇ ਵਾਸਤੇ ਤਾਂ ਸਾਰੇ ਕੁਰਬਾਨੀਆਂ ਕਰਦੇ ਨੇ, ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂ ਧਰਮ ਦੀ ਰੱਖਿਆ ਦੇ ਵਾਸਤੇ ਜਿਹੜੀ ਕੁਰਬਾਨੀ ਕੀਤੀ, ਬੜੀ ਵੱਡੀ ਸ਼ਹਾਦਤ ਆ। ਉਹਨਾਂ ਤੋਂ ਵੀ ਪਾਰ ਜਾ ਕੇ ਹੁਣ ਜਦੋਂ ਇੱਕ ਯੂਨੀਫਾਰਮ ਦੀ ਗੱਲ ਚੱਲੂਗੀ ਤਾਂ ਉੱਥੇ ਮੈਨੂੰ ਪਤਾ ਦੇਸ਼ ਦੇ ਵਿੱਚ ਜਿਹੜਾ ਵਾ ਇਹ ਸ਼ਾਇਦ ਸਾਡਾ ਸੰਵਿਧਾਨ ਵੀ ਆਗਿਆ ਨਾ ਦੇਵੇ, ਜਿਵੇਂ ਦੂਜੇ ਵਿਰੋਧੀ ਕਹਿ ਰਹੇ ਨੇ ਕਿ ਸੰਵਿਧਾਨ ਨੂੰ ਬਦਲਣ ਦੀ ਕੋਸ਼ਿਸ਼ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀ ਆ, ਤੇ ਹੋ ਸਕਦਾ ਹੈ, ਸਭ ਕੁਛ ਆ, ਜਦੋਂ ਜਿਹਦੇ ਕੋਲੇ ਬਹੁ ਗਿਣਤੀ ਆ ਜਾਂਦੀ ਆ ਤੇ ਉਹ ਕੁਛ ਵੀ ਕਰ ਸਕਦਾ ਵਾ। ਤੇ ਇਸ ਕਰਕੇ ਜਿਹੜਾ ਵਾ ਇਹ ਬਿਆਨ ਜਿਹੜੇ ਆ ਦਿੱਤੇ ਜਾ ਰਹੇ ਨੇ, ਤੇ ਜੋ ਦੇਸ਼ ਦੇ ਵਾਸਤੇ ਮੈਂ ਸਮਝਦਾ ਵਾਂ ਵੀ ਚੰਗੇ ਨਹੀਂ ਗੇ। ਅੱਗੇ ਵੀ ਲੋਕੀ ਅਮਨ ਅਮਾਨ ਦੇ ਨਾਲ, ਪਿਆਰ ਦੇ ਨਾਲ ਸਾਰੇ ਰਹਿੰਦੇ ਨੇ, ਸਾਰੇ ਧਰਮਾਂ ਦੇ ਲੋਕ ਰਹਿੰਦੇ ਨੇ, ਸਾਰੇ ਤਰ੍ਹਾਂ ਦੇ ਲੋਕ ਰਹਿੰਦੇ ਨੇ, ਸਾਰੇ ਪਹਿਰਾਵਿਆਂ ਵਾਲੇ ਲੋਕ ਰਹਿੰਦੇ ਨੇ, ਤੇ ਇਸੇ ਤਰ੍ਹਾਂ ਹੀ ਰਹੀ ਜਾਣ। ਕੋਈ ਮੈਨੂੰ ਲੱਗਦਾ ਕੋਈ ਸਮੱਸਿਆ ਨਹੀਂ ਹੈਗੀ। ਤੇ ਪਰ ਇਹ ਸਮੱਸਿਆ ਮੈਨੂੰ ਲੱਗਦਾ ਵੀ ਹੋ ਸਕਦਾ ਹੈ ਕਿ ਜੇ ਇੱਕ ਤਰ੍ਹਾਂ ਦੀ ਵਰਦੀ ਲਾਗੂ ਕਰ ਦਿੱਤੀ ਗਈ ਜਾਂ ਜ਼ਬਰਦਸਤੀ ਦੇਸ਼ ਵਾਸੀਆਂ ਦੇ ਉੱਪਰ ਥੋਪਣ ਦੀ ਕੋਸ਼ਿਸ਼ ਕੀਤੀ, ਤੇ ਸ਼ਾਇਦ ਇਹਦਾ ਹੋ ਸਕਦਾ ਹੈ ਕਿ ਜ਼ਬਰਦਸਤ ਜਿਹੜਾ ਵਾ ਵਿਰੋਧ ਹੋਵੇ। ਘੱਟੋ ਘੱਟ ਕਸ਼ਮੀਰ, ਪੰਜਾਬ, ਉਹ ਮੇਘਾਲਿਆ ਸਾਈਡ, ਅਸਾਮ ਤੇ ਜਿਹੜੇ ਵੱਖ-ਵੱਖ ਜਿਹੜੇ ਲੋਕ ਨੇ ਜਿਨ੍ਹਾਂ ਦਾ ਪਹਿਰਾਵਾ ਅਲੱਗ ਆ, ਆਦਿਵਾਸੀ ਸਾਡੇ ਵੀਰ ਨੇ, ਉਹਨਾਂ ਦੇ ਵੀ ਪਹਿਰਾਵੇ ਵੱਖਰੇ ਨੇ, ਤੇ ਸ਼ਾਇਦ ਉਹ ਜਿਹੜਾ ਪਹਿਰਾਵਾ ਸਰਕਾਰ ਵੱਲੋਂ ਇੱਕ ਮਾਨਤਾ ਪ੍ਰਾਪਤ ਹੋਏਗਾ ਉਸ ਨੂੰ ਨਾ ਮਨਜ਼ੂਰ ਕਰਨ। ਤੇ ਇਹਦੇ ਨਾਲ ਜਿਹੜਾ ਵਾ ਕਿਉਂਕਿ ਜਦੋਂ ਸਰਕਾਰਾਂ ਜ਼ਬਰਦਸਤੀ ਕੋਈ ਕਾਨੂੰਨ ਬਣਾਉਂਦੀਆਂ ਵਾ, ਹੁਣ ਇੱਕ ਪਾਸੇ ਤਾਂ ਇਹ ਕਹਿ ਰਿਹਾ ਵੀ ਕਿਸੇ ਭਾਰਤੀ ਦੀ ਨਾਗਰਿਕਤਾ ਨਹੀਂ ਜਾਊਗੀ, ਤਾਂ ਫਿਰ ਐਡੀ ਲੋੜ ਵੀ ਕੀ ਸੀ? ਜੇ ਕੋਈ ਕਿਸੇ ਨੂੰ ਨਾਗਰਿਕਤਾ ਦੇਣੀ ਆ ਤੁਸੀਂ, ਮੰਨ ਲਓ ਅਫਗਾਨਿਸਤਾਨ ਦੇ ਵਿੱਚ ਗੜਬੜ ਸੀ, ਉੱਥੋਂ ਹਿੰਦੂ ਵੀ ਉੱਜੜ ਕੇ ਆਏ ਨੇ, ਸਿੱਖ ਵੀ ਆਏ ਨੇ, ਹੋਰ ਧਰਮਾਂ ਦੇ ਲੋਕ ਵੀ ਹੋ ਸਕਦਾ ਆਏ ਹੋਣ, ਤੇ ਉਹਨਾਂ ਨੂੰ ਨਾਗਰਿਕਤਾ ਦਿੱਤੀ ਜਾ ਸਕਦੀ ਆ, ਜਾਂ ਕਿਸੇ ਹੋਰ ਦੇਸ਼ ਚੋਂ ਆਏ ਹੋਣ। ਬੰਗਲਾਦੇਸ਼ ਚੋਂ ਆਇਆ ਲੋਕਾਂ ਦਾ ਵੀ ਵੱਡੇ ਵੱਡੇ ਪੱਧਰ ਤੇ ਜਿਹੜੀ ਸਮੱਸਿਆ ਬੰਗਾਲ ਦੇ ਵਿੱਚ ਸੁਣਨ ਚ ਆਉਂਦਾ ਵਾ ਵੀ ਕਾਫੀ ਵੱਡੀ ਸਮੱਸਿਆ। ਜੇ ਆਪਾਂ ਉਹਨਾਂ ਨੂੰ ਕੋਈ ਹੱਲ ਕਰਨਾ ਵਾ ਤਾਂ ਉਹਦੇ ਵਾਸਤੇ ਕਾਨੂੰਨ ਦੇ ਵਿੱਚ ਸੋਧ ਕੀਤੀ ਜਾ ਸਕਦੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ। ਪਾਰਲੀਮੈਂਟ ਇਸੇ ਕਰਕੇ ਹੀ ਆ ਕਿ ਸੋਚੇ ਵਿਚਾਰੇ, ਜੇ ਕੋਈ ਲੋੜ ਆ ਤਾਂ ਉਹ ਕਰ ਸਕਦੀ ਆ, ਪਰ ਇੱਕੋ ਜਿਹਾ ਸਾਰਿਆਂ ਤੇ ਪਹਿਰਾਵਾ ਲਾਗੂ ਕਰਨਾ ਇਹ ਕਿਸੇ ਹੱਦ ਤੱਕ ਵੀ ਜਿਹੜਾ ਠੀਕ ਆ ਨਜ਼ਰ ਨਹੀਂ ਆਉਂਦਾ। ਤੇ ਇਹਨਾਂ ਦਿਨਾਂ ਦੇ ਵਿੱਚ ਵੈਸੇ ਵੀ ਜਿਹੜੇ ਸਿਆਸੀ ਲੋਕ ਨੇ, ਖਾਸ ਕਰਕੇ ਜਿਹੜੀ ਇਸ ਵੇਲੇ ਪੰਜਾਬ ਦੀ ਸਿਆਸਤ ਦੀ ਤਾਣੀ ਜਿਹੜੀ ਉਲਝੀ ਹੋਈ ਆ, ਤੇ ਲੋਕ ਹੌਲੀ ਹੌਲੀ ਸਿਆਸਤਦਾਨਾਂ ਤੇ ਵਿਸ਼ਵਾਸ ਕਰਨੋਂ ਘਟਦੇ ਜਾ ਰਹੇ ਨੇ। ਇੱਕ ਤਾਂ ਹੁੰਦਾ ਕਿ ਇੱਕ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ, ਦੂਜੀ ਨੂੰ ਨਹੀਂ ਛੱਡ ਕੇ ਤੀਜੀ ਪਾਰਟੀ। ਹੁਣ ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਦਲ ਬਦਲੀਆਂ ਹੋ ਰਹੀਆਂ ਨੇ, ਤੇ ਲੋਕਾਂ ਦਾ ਸਿਆਸੀ ਲੀਡਰਾਂ ਦੇ ਈਮਾਨ ਤੇ ਜਿਹੜਾ ਵਾ ਵਿਸ਼ਵਾਸ ਸੀ ਜਿਹੜਾ ਸਿਆਸੀ ਲੀਡਰਾਂ ਦੇ ਉੱਤੇ ਕਿ ਉਹ ਸਾਡੀ ਧਿਰ ਬਣਨਗੇ, ਸਾਡੇ ਵਾਸਤੇ ਲੜਾਈ ਲੜਨਗੇ, ਸਾਡੇ ਹੱਕਾਂ ਦੀ ਗੱਲ ਕਰਨਗੇ ਤੇ ਸਾਡੀ ਜਿਹੜੀ ਆਵਾਜ਼ ਆ ਵਿਧਾਨ ਸਭਾ ਤੇ ਪਾਰਲੀਮੈਂਟ ਦੇ ਵਿੱਚ ਪਹੁੰਚਾਉਣਗੇ, ਕਿਤੇ ਨਾ ਕਿਤੇ ਜਿਹੜਾ ਲੋਕਾਂ ਦਾ ਉਹ ਵਿਸ਼ਵਾਸ ਆ ਉਹ ਟੁੱਟਦਾ ਪੰਜਾਬ ਦੇ ਵਿੱਚ ਨਜ਼ਰ ਆ ਰਿਹਾ। ਸੋ ਸਾਰੀਆਂ ਹੀ ਰਾਜਨੀਤਿਕ ਧਿਰਾਂ ਨੂੰ, ਸਾਰੀਆਂ ਹੀ ਪਾਰਟੀਆਂ ਨੂੰ ਇਸ ਪਾਸੇ ਵੀ ਸੋਚਣ ਦੀ ਲੋੜ ਆ ਕਿ ਇਹ ਆਖਰ ਨੌਬਤ ਕਿਉਂ ਆ ਰਹੀ ਆ, ਕਿ ਕਿਉਂ ਜਿਹੜਾ ਲੀਡਰਾਂ ਤੋਂ ਲੋਕਾਂ ਦਾ ਵਿਸ਼ਵਾਸ ਆ ਉਹ ਉੱਡਦਾ ਜਾ ਰਿਹਾ। ਮੈਂ ਸਮਝਦਾ ਵੀ ਇਹ ਦੇਸ਼ ਵਾਸਤੇ, ਪੰਜਾਬ ਵਾਸਤੇ ਇਹ ਮਾੜੀ ਗੱਲ ਆ, ਤੇ ਜਿਹੜੇ ਫੈਸਲੇ ਨੇ ਦੇਸ਼ ਵਾਸਤੇ ਉਹ ਬੜੇ ਸੋਚ ਸਮਝ ਕੇ ਲੈਣੇ ਚਾਹੀਦੇ ਆ। ਤੇ ਇਸ ਤਰ੍ਹਾਂ ਜਿਹੜੀ ਇੱਕ ਯੂਨੀਫਾਰਮ ਲੋਕਾਂ ਦੇ ਥੋਪਣੀ ਇਹ ਕਿਤੇ ਵੀ ਜਾਇਜ਼ ਨਹੀਂ ਕਹੀ ਜਾ ਸਕਦੀ। ਸੋ ਅਪੀਲ, ਬੇਨਤੀ ਹੈ ਕੇਂਦਰ ਸਰਕਾਰ ਨੂੰ ਤੇ ਖਾਸ ਕਰਕੇ ਰਾਜਨਾਥ ਸਿੰਘ ਨੂੰ, ਸਾਡੇ ਰੱਖਿਆ ਮੰਤਰੀ ਨੇ ਮਾਨਯੋਗ, ਕਿ ਇਸ ਤਰ੍ਹਾਂ ਜਿਹੜਾ ਵਾ ਉਹ ਬਿਆਨ ਜਿਹੜੇ ਆ ਨਾ ਦਿੱਤੇ ਜਾਣ, ਕਿਉਂਕਿ ਇੱਕੇ ਤਰ੍ਹਾਂ ਦੀ ਯੂਨੀਫਾਰਮ ਘੱਟੋ ਘੱਟ ਸਿੱਖ ਮਨਜ਼ੂਰ ਨਹੀਂ ਕਰਨਗੇ। ਸਿੱਖ ਤਾਂ ਆਪਦਾ ਪਹਿਰਾਵਾ ਨਹੀਂ ਛੱਡਣਗੇ, ਆਪਣੀ ਉਹਨਾਂ ਦੀ ਜਾਨ ਤਾਂ ਜਾ ਸਕਦੀ ਆ, ਪਰ ਪਹਿਰਾਵਾ ਜੋ ਸਾਡੇ ਗੁਰੂ ਸਾਹਿਬਾਨ ਸਾਨੂੰ ਦੇ ਕੇ ਗਏ ਨੇ, ਜੋ ਸਾਨੂੰ ਉਹ ਪਹਿਰਾਵਾ ਦੇ ਕੇ ਗਏ ਨੇ, ਉਹ ਕਿਸੇ ਵੀ ਕੀਮਤ 'ਤੇ ਜਿਹੜਾ ਛੱਡਿਆ ਨਹੀਂ ਜਾ ਸਕਦਾ। ਤੇ ਮੈਨੂੰ ਲੱਗਦਾ ਕਿ ਜਿਹੜੇ ਹੋਰ ਵੀ ਆਪਣੇ ਸੱਭਿਆਚਾਰ ਦੇ ਨਾਲ ਪਨਾਏ ਨੇ, ਜਿਹੜਾ ਉਹਨਾਂ ਦਾ ਪਹਿਰਾਵਾ ਵਾ, ਜਿਹੜਾ ਸਦੀਆਂ ਤੋਂ ਉਹ ਪਾਉਂਦੇ ਆ ਰਹੇ ਨੇ। ਠੀਕ ਆ ਕਿ ਇਸ ਵੇਲੇ ਪੱਛਮ ਦੀ ਹਵਾ ਚੱਲ ਰਹੀ ਆ, ਪੰਜਾਬ ਦੇ ਵਿੱਚ ਵੀ ਲੋਕੀ ਜਿਹੜਾ ਪੰਜਾਬੀ ਪਹਿਰਾਵਾ ਵਾ ਉਹ ਆਪਣੇ ਆਪ ਹੀ ਛੱਡਦੇ ਜਾ ਰਹੇ ਨੇ, ਕਿਸੇ ਨੂੰ ਛਡਾਉਣ ਦੀ ਲੋੜ ਹੀ ਨਹੀਂ ਪਈ ਵੈਸੇ ਤੇ। ਪਰ ਜਿਹੜੇ ਨਹੀਂ ਛੱਡਣਾ ਚਾਹੁੰਦੇ ਤੇ ਉਹਨਾਂ ਤੋਂ ਮੈਨੂੰ ਲੱਗਦਾ ਨਹੀਂ ਵੀ ਕਿਸੇ ਵੀ ਤਰ੍ਹਾਂ ਜਿਹੜਾ ਉਹਨਾਂ ਤੋਂ ਜਿਹੜਾ ਪਹਿਰਾਵਾ ਖੋਇਆ ਜਾ ਸਕਦਾ। ਸੋ ਦਰਸ਼ਕੋ, ਸਾਰਿਆਂ ਨੂੰ ਆਪਣੇ ਵਿਰਸੇ ਦੇ ਨਾਲ, ਆਪਣੇ ਸੱਭਿਆਚਾਰ ਤੇ, ਆਪਣੇ ਧਰਮ ਤੇ ਮਾਣ ਹੁੰਦਾ, ਤੇ ਇਸੇ ਤਰ੍ਹਾਂ ਹੀ ਸਾਰਿਆਂ ਨੂੰ ਆਪੋ ਆਪਣਾ ਜਿਹੜਾ ਮਾਣ ਆ ਉਹ ਕਾਇਮ ਰੱਖਣਾ ਚਾਹੀਦਾ, ਤਾਂ ਹੀ ਜਿਹੜਾ ਦੁਨੀਆ ਜਿਹੜੀ ਆ ਤਰੱਕੀ ਕਰ ਸਕਦੀ ਆ। ਵੇਖੋ, ਜੇ ਦੁਨੀਆ ਵੱਲ ਆਪਾਂ ਹਾਲਾਤ ਮਾਰੀਏ, ਇਸ ਵੇਲੇ ਬਰੂਦ ਦੇ ਢੇਰ ਤੇ ਦੁਨੀਆ ਬੈਠੀ ਹੋਈ ਆ, ਪਤਾ ਨਹੀਂ ਕਿਹੜੇ ਵੇਲੇ ਸਾਰੀ ਦੁਨੀਆ ਤਬਾਹ ਹੋ ਸਕਦੀ ਹੈ, ਕਿਉਂਕਿ ਇੰਨੇ ਬਰੂਦੀ ਹਥਿਆਰ ਬਣੇ ਹੋਏ ਨੇ। ਤੇ ਆਹ ਜਿਹੜੇ ਹੁਣ ਆਹ ਨਵੀਆਂ ਲੜਾਈਆਂ ਚੱਲ ਪਈਆਂ ਨੇ, ਇਜ਼ਰਾਈਲ ਦੀ, ਈਰਾਨ ਦੀ, ਇਹ ਕਿਸ ਪਾਸੇ ਨੂੰ, ਇਹ ਲੜਾਈ ਕਿਸ ਪਾਸੇ ਨੂੰ ਜਾਂਦੀ ਆ, ਇਹ ਵਰਲਡ ਵਾਰ ਦੇ ਵਿੱਚ ਤਬਦੀਲ ਹੁੰਦੀ ਆ। ਕਿਉਂਕਿ ਅੱਗੇ ਤਾਂ ਸੀ ਛੋਟੇ ਹਥਿਆਰ ਸੀਗੇ, ਬੰਦੂਕਾਂ ਦੇ ਨਾਲ ਜਾ ਕੇ ਲੜਨਾ ਸੀ। ਐਟਮੀ ਹਥਿਆਰ ਤਾਂ ਜਿਹੜੇ ਦੂਸਰੀ ਵਰਲਡ ਵਾਰ ਦੇ ਵਿੱਚ ਚੱਲੇ, ਹਜੇ ਤੱਕ ਜਾਪਾਨ ਨੂੰ ਯਾਦ ਨੇ ਤੇ ਉੱਥੋਂ ਦੇ ਲੋਕ ਹਜੇ ਤੱਕ ਉਹਨਾਂ ਦਾ ਸੰਤਾਪ ਜਿਹੜਾ ਹੰਢਾ ਰਹੇ ਨੇ। ਤੇ ਜੇ ਹੁਣ ਪਰਮਾਣੂ ਹਥਿਆਰ ਚੱਲਦੇ ਨੇ ਜਿਹੜੇ ਉਦੋਂ ਹਜ਼ਾਰਾਂ ਗੁਣਾ ਜ਼ਿਆਦਾ ਨੇ, ਤੇਜ਼ ਨੇ ਤੇ ਜ਼ਿਆਦਾ ਬਰਬਾਦੀ ਕਰ ਸਕਦੇ ਆ। ਇੱਕ ਇੱਕ ਬੰਬ ਜਿਹੜਾ ਸਾਰੀ ਦੁਨੀਆ ਤਬਾਹ ਕਰ ਸਕਦਾ। ਸੋ ਆਪਾਂ ਤਾਂ ਸਾਰਿਆਂ ਨੂੰ ਰਲ ਮਿਲ ਕੇ ਇਹੀ ਅਰਦਾਸਾਂ ਕਰਨੀਆਂ ਚਾਹੀਦੀਆਂ ਕਿ ਜਿਹੜਾ ਇਹ ਪਰਮਾਣੂ ਹਥਿਆਰਾਂ ਦਾ ਜਿਹੜਾ ਖਤਰਾ ਦੁਨੀਆ ਤੇ ਬਣਿਆ ਹੋਇਆ, ਉਹ ਕਿਸੇ ਨਾ ਕਿਸੇ ਤਰ੍ਹਾਂ ਟਲ ਜਾਵੇ। ਸਰਕਾਰਾਂ ਨੂੰ ਜਿਹੜਾ ਪਰਮਾਤਮਾ ਸਮੱਤ ਬਖਸ਼ੇ ਤੇ ਲੜਾਈ ਵਾਲੇ ਪਾਸੇ ਨਾ ਆਉਣ। ਜੇ ਕੋਈ ਮਸਲੇ ਨੇ ਤੇ ਉਹ ਬੈਠ ਕੇ ਅਮਨ ਅਮਾਨ ਦੇ ਨਾਲ ਸੁਲਝਾ ਲੈਣ, ਤੇ ਇਹੋ ਜਿਹੇ ਜਿਹੜੇ ਹਾਲਾਤ ਆ ਉਹ ਸਾਡੇ ਦੇਸ਼ ਦੇ ਵਿੱਚ ਵੀ ਨਾ ਬਣਨ ਕਿ ਕਿਸੇ ਤੋਂ ਕਿਸੇ ਦਾ ਕੋਈ ਸੱਭਿਆਚਾਰ ਜਾਂ ਕਿਸੇ ਦਾ ਧਰਮ ਖੋਇਆ ਜਾਵੇ। ਇਹ ਜਿਹੜਾ ਸਾਰੀ ਦੁਨੀਆ ਦੇ ਵਿੱਚ ਹੀ ਆਜ਼ਾਦੀ ਆ ਤੇ ਇਹ ਆਜ਼ਾਦੀ ਜਿਹੜੀ ਬਰਕਰਾਰ ਰਹਿਣੀ ਚਾਹੀਦੀ ਆ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਜਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ ਤਾਂ ਕਿ ਇਸ ਦੇ ਵਿੱਚ ਹੋਰ ਸੁਧਾਰ ਕੀਤੇ ਜਾਣ। ਤੇ ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ ਦੀ TV NRI। Sat Sri ਅਕਾਲ।